ਹਾਂਜੀ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ। ਦੋਸਤੋ, ਅੱਜ ਆਪਾਂ ਦਿਨ ਵਧੀਆ ਸਾਫ ਸੁਥਰਾ ਹੋ ਗਿਆ ਸੀ ਤੇ ਅੱਜ ਆਪਾਂ ਸਪਰੇਅ ਕੱਢਣ ਲੱਗੇ ਆ। ਇੱਥੇ ਪੰਪ ਖੜਾ ਆਪਣਾ ਤੇ ਉਹ ਆਪਾਂ ਸਪਰੇਅ ਕਰੀ ਜਾਂਦੇ ਆ। ਆ ਆਪਣੀ ਪੀਲੀ ਪੂਛਾ ਮੈਂ ਤੁਹਾਨੂੰ ਦਿਖਾ ਦਾਂ ਖੋਲੋ। ਦੇਖੋ, ਜਮਾਂ ਸਾਫ ਚੱਕ ਖੜੀ ਹੈ, ਪਰਮਾਤਮਾ ਦੀ ਬਹੁਤ ਜ਼ਿਆਦਾ ਮਿਹਰ ਹੈ ਇਸ ਵਾਰ। ਤੇ ਉਹ ਸਪਰੇਅ ਉਹ ਲੱਗ ਰਿਹਾ, ਮੈਂ ਜਾਣਾ ਉੱਥੇ ਤੇ ਜਾ ਕੇ ਤੁਹਾਨੂੰ ਦਿਖਾਉਣਾ। ਆਪਾਂ ਦੋ ਤਿੰਨ ਬੰਦੇ ਲੱਗ ਕੇ ਤੇ ਸਪਰੇਅ ਕਰ ਰਹੇ ਆ। ਤੇ ਬਚਾਅ ਚਾਹੀਦਾ ਜੀ ਬਲਾਸਟ ਤੋਂ, BLB ਤੋਂ, ਸ਼ੀਥ ਬਲਾਈਟ ਤੋਂ। ਆਪਾਂ ਕਿਹੜਾ ਕਿਹੜਾ ਸਾਲਟ ਵਰਤ ਰਹੇ ਆ। ਇੱਧਰ ਆਪਾਂ ਆ ਗਏ ਆ ਜਿੱਥੇ ਆਪਾਂ ਸਪਰੇਅ ਕਰ ਰਹੇ ਆ। ਆਪਣਾ ਛੋਟੂ ਆ ਤੇ ਆਪਣਾ ਬ੍ਰਦਰ ਸਰਵਣ ਕੰਬੋਜ ਖੜੇ ਨੇ। ਹਾਂਜੀ ਸਰਵਣ ਜੀ, ਕੀ ਹਾਲ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਔਰ ਸਾਰੇ ਹੀ ਮੇਰੇ ਵੀਰਾਂ ਨੂੰ, ਜਿੰਨੇ ਵੀ ਆਪਣੇ ਚੈਨਲ ਤੇ ਜੁੜੇ ਹੋਏ ਹਨ, ਨਵੇਂ ਜਾਂ ਪੁਰਾਣੇ, ਸਾਰੇ ਹੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਆ। ਤੇ ਦੋਸਤੋ, ਆਪਾਂ ਨੂੰ ਪਹਿਲਾਂ ਕੀ ਹੋਇਆ ਕਿ ਆਪਾਂ ਨੂੰ ਮੌਕਾ ਨਹੀਂ ਮਿਲਿਆ ਪਹਿਲਾਂ ਸਪਰੇਅ ਕਰਨ ਦਾ, ਕਿਉਂਕਿ ਮੌਸਮ ਅੱਜ ਕੱਲ੍ਹ ਆਪਾਂ ਸਾਰੇ ਜਾਣਦੇ ਕਿ ਮੌਸਮ ਇਸ ਤਰ੍ਹਾਂ ਦਾ ਬਣਿਆ ਹੋਇਆ ਕਿ ਸਪਰੇਅ ਦਾ ਮੌਕਾ ਕਾਫੀ ਏਰੀਏ ਇਹੋ ਜਿਹੇ ਨੇ ਕਿ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਿਆ। ਤੇ ਅੱਜ ਆਪਾਂ ਇਹ ਜਿਹੜੀ ਆਪਣੀ ਫਸਲ ਹੈ, ਇਹ ਪੀਲੀ ਪੂਸਾ ਨੂੰ ਸਪਰੇਅ ਕਰ ਰਹੇ ਹਾਂ। ਤੇ ਦੋਸਤੋ, ਇਹਦੇ ਵਿੱਚ ਪਹਿਲੀ ਸਪਰੇਅ ਆਪਾਂ ਕਰ ਰਹੇ ਹਾਂ ਅੱਜ। ਕਿਤੇ ਨਾ ਕਿਤੇ ਪੱਤਾ ਲਪੇਟ ਦਾ ਹਲਕਾ ਫੁਲਕਾ ਜਿਹਾ ਅਟੈਕ ਹੈਗਾ ਤੇ ਉਹਦੇ ਲਈ ਆਪਾਂ ਤਿੰਨ ਸਾਲਟ ਮਿਕਸ ਕੀਤੇ ਹੋਏ ਨੇ। ਜਿਹੜੀ ਸੁੰਡੀ ਵਾਸਤੇ ਹੈ proclaim, ਤੇ ਆਪਣੇ ਉਹਦੇ ਨਾਲ ਆਪਾਂ coragen ਪਾ ਰਹੇ ਹਾਂ ਜੀ। ਔਰ ਫੰਗੀਸਾਈਡ ਹੈ ਜਿਹੜਾ ਐਜ਼ੋਕਸੀਸਟ੍ਰੋਬਿਨ ਡਾਈਫੈਨਾਕੈਨਾਜ਼ੋਲ ਫੰਗੀਸਾਈਡ ਆਪਾਂ ਇਹ ਪਾ ਰਹੇ ਹਾਂ। ਔਰ ਤੀਸਰਾ ਜਿਹੜਾ ਆਪਾਂ ਨਾਲ ਇਹਦੇ ਤੇਲੇ ਚੇਪੇ ਵਾਸਤੇ ਆਪਾਂ ਐਡ ਕੀਤਾ ਹੈ, ਉਹ ਆਪਾਂ ਹਸ਼ੀਨ ਦੀ ਵਰਤੋਂ ਕਰ ਰਹੇ ਹਾਂ। ਜਿਹੜੀ ਹਸ਼ੀਨ ਦੀ ਆਪਾਂ ਵਰਤੋਂ ਕੀਤੀ ਹੈ, ਉਹ 100 ml ਤੱਕ ਕੀਤੀ ਹੈ ਜੀ। ਆਪਾਂ ਹਸ਼ੀਨ ਦੀ ਵਰਤੋਂ 100 ml ਤੱਕ ਕੀਤੀ ਹੈ। ਜਿਹੜੀ proclaim ਹੈ, ਉਹਦੀ ਵਰਤੋਂ ਕੀਤੀ ਆਪਾਂ 80 ਗ੍ਰਾਮ ਤੱਕ, ਕਿਉਂਕਿ ਨਾਲ ਆਪਾਂ 60 ml coragen add ਕਰ ਰਹੇ ਹਾਂ। ਇਹਨਾਂ ਦੀ ਡੋਜ਼ ਆ। ਔਰ ਤੀਸਰਾ ਜਿਹੜਾ ਐਜ਼ੋਕਸੀਸਟ੍ਰੋਬਿਨ ਪਲੱਸ ਡਾਈਫੈਨਾਕੈਨਾਜ਼ੋਲ ਹੈ, ਆਮ ਆਪਾਂ 5 ਕਿੱਲਿਆਂ ਦੇ ਉੱਪਰ ਇਹਦਾ ਲੀਟਰ ਦੀ ਡੋਜ਼ ਯੂਜ਼ ਕਰਦੇ ਹਾਂ, ਪਰ ਅੱਜ ਜਿਹੜੀ ਇਹਦੀ ਏਜ ਦੇ ਮੁਤਾਬਕ ਆਪਾਂ 4 ਕਿੱਲਿਆਂ ਦੇ ਉੱਤੇ 250 ml ਇਹ ਜਿਹੜਾ ਫੰਗੀਸਾਈਡ ਆਪਾਂ ਯੂਜ਼ ਕਰ ਰਹੇ ਹਾਂ। ਦੋਸਤੋ, ਇਹੀ ਫੰਗੀਸਾਈਡ ਮੈਂ ਅੱਜ ਬਾਸਮਤੀ ਦੇ ਵਿੱਚ ਯੂਜ਼ ਕਰ ਰਿਹਾ। ਔਰ ਇਹਦੇ ਬਾਕੀ ਤੁਸੀਂ ਪਹਿਲਾਂ ਇਹਦੀ ਕੰਡੀਸ਼ਨ ਦੇਖੋ, ਆਪਣੀ ਫਸਲ ਦੀ ਬਿਲਕੁਲ ਸਾਫ ਸੁਥਰੀ ਖੜੀ ਹੈ। ਚਲੋ, ਪਰਮਾਤਮਾ ਨੇ ਕਿਸੇ ਪਾਸੇ ਤਾਂ ਕਿਸਾਨਾਂ ਦੇ ਬਹੁਤ ਹੱਕ ਵਿੱਚ ਖੜਿਆ ਹੈ, ਸਾਥ ਦਿੱਤਾ, ਔਰ ਕਿਸੇ ਪਾਸੇ ਦੇਖੋ, ਆਪਾਂ ਸਾਰਾ ਕੁਦਰਤ ਦੀ ਦੋਸ਼ ਨਹੀਂ ਦੇ ਸਕਦੇ ਇਹਦੇ ਵਿੱਚ, ਹੋਰ ਸਰਕਾਰਾਂ ਦੇ ਦੋਸ਼ ਨੇ ਜਾਂ ਕਿੱਦਾਂ ਨੇ, ਉਹ ਪ੍ਰਮਾਤਮਾ ਜਾਣਦਾ, ਉਹ ਫੈਸਲੇ ਉਹ ਕਰਨ ਵਾਲਾ। ਤੇ ਦੋਸਤੋ, ਆਪਾਂ ਜਾਣਕਾਰੀ ਦੇ ਲਈ ਇਹ ਤੁਹਾਨੂੰ ਇਹ ਜਿਹੜੀ ਸਪਰੇਅ ਦੀਆਂ ਡੋਜ਼ਾਂ ਨੇ ਜਾਂ ਜਿਹੜੇ ਜਿਹੜੇ ਆਪਾਂ ਟੈਕਨੀਕਲ ਅੱਜ ਵਰਤੋਂ ਕਰ ਰਹੇ ਹਾਂ, ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੇ ਦੋਸਤੋ, ਇਹੋ ਜਿਹੀਆਂ ਜਾਣਕਾਰੀਆਂ ਦੇ ਲਈ ਅਗਰ ਤੁਸੀਂ ਜੁੜਾ ਰਹਿਣਾ ਚਾਹੁੰਦੇ ਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਔਨ ਕਰ ਲਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਦੋਸਤੋ, ਨਵੀਆਂ ਵੀਡੀਓ ਔਰ ਨਵਾਂ ਆਪਣਾ ਪਿਆਰ ਬਰਕਰਾਰ ਰੱਖਣ ਦੇ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਜ਼ਿਮੀਂਦਾਰ ਕਿਸਾਨ ਭਰਾਵਾਂ ਤੱਕ ਇਹ ਪਹੁੰਚ ਸਕਣ। ਇਸੇ ਦੇ ਨਾਲ ਹੀ ਤੁਹਾਡੇ ਵੀਰ ਦੇ ਵੱਲੋਂ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।